Ludhiana ਦੇ ਪਿੰਡ ਮੋਹੀ ਦੇ ਵਿੱਚ ਅਵਾਰਾ ਕੁੱਤਿਆਂ ਦਾ ਆਤੰਕ ਦੇਖਣ ਨੂੰ ਮਿਲਿਆ ਵੈ। ਬੱਚੇ ਦੇ ਉੱਤੇ ਹਮਲਾ ਕਰ ਦਿੱਤਾ ਵੈ, ਬੱਚੇ ਦੀ ਮੌਤ ਹੋ ਗਈ ਹੈ। ਸੰਜੀਵ ਨਾਮ ਦਾ ਬੱਚਾ ਦਾਦਾ ਦਾਦੀ ਨੂੰ ਮਿਲਣ ਦੇ ਲਈ ਬਿਹਾਰ ਤੋਂ Punjab ਆਇਆ ਸੀ। Punjab ਦੇ ਵਿੱਚ ਬੱਚੇ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸਦੀਏ ਕਿ ਮੁੱਲਾਂਪੁਰ ਹਸਪਤਾਲ ਦੇ ਵਿੱਚ ਜਦ ਬੱਚੇ ਨੂੰ ਲਿਜਾਇਆ ਗਿਆ ਤਾਂ ਰਸਤੇ ਦੇ ਵਿੱਚ ਹੀ ਬੱਚੇ ਦੀ ਮੌਤ ਹੋ ਗਈ ਸੀ। ਅ, ਸੋ ਪੂਰੀ ਘਟਨਾ ਕੀ ਹੈ, ਦੱਸਦੀਏ ਕਿ ਅ, ਜੋ ਲੁਧਿਆਣੇ ਦੇ ਨਜ਼ਦੀਕੀ ਇਲਾਕਿਆਂ ਦੇ ਵਿੱਚ ਲਗਾਤਾਰ ਕੁੱਤਿਆਂ ਦੇ ਆਤੰਕ ਦੀਆਂ ਖਬਰਾਂ ਤੁਹਾਨੂੰ ਅ, ਜੋ ਸੁਣਨ ਦੇ ਵਿੱਚ ਆ ਰਹੀਆਂ ਹੋਣਗੀਆਂ, ਤੇ ਹੁਣ ਇੱਕ ਹੋਰ ਅਜਿਹਾ ਅ, ਦੁਖਦਾਇਕ ਘਟਨਾ ਵਾਪਰੀ ਹੈ, ਬੱਚੇ ਦੀ ਫਿਰ ਮੌਤ ਹੋ ਗਈ ਹੈ। ਕੁੱਤਿਆਂ ਨੇ ਬੱਚੇ ਨੂੰ ਇੱਕ ਵਾਰ ਫਿਰ ਨੋਚ-ਨੋਚ ਕੇ ਖਾ ਲਿਆ ਵੈ। ਸੋ ਕਾਰਵਾਈ ਵੀ ਹੋਈ ਸੀ ਕੁੱਤਿਆਂ ਦੇ ਉੱਤੇ, ਉਸ ਦੇ ਬਾਅਦ ਫਿਰ ਜੋ ਕਿ ਇੱਕ ਵਾਰ ਅਜਿਹੀ ਘਟਨਾ ਵਾਪਰੀ ਵੈ। ਸੋ ਅੱਜ ਕਿ ਬਿਹਾਰ ਤੋਂ ਸੰਜੀਵ ਲੁਧਿਆਣੇ ਆਇਆ ਸੀ ਬੱਚਾ ਆਪਣੇ ਦਾਦਾ ਦਾਦੀ ਨੂੰ ਮਿਲਣ ਦੇ ਲਈ, ਅਹ ਜਿਸ ਲਈ ਉਹ ਕੁਝ ਦਿਨ ਪਹਿਲਾਂ ਹੀ ਆਪਣੇ ਰਿਸ਼ਤੇਦਾਰਾਂ ਦੇ ਨਾਲ ਲੁਧਿਆਣੇ ਆਇਆ ਸੀ। ਔਰ ਇੱਕ ਜੋ ਇਹ ਦੁਖਦਾਈ ਘਟਨਾ ਵੈ ਸੋਮਵਾਰ ਦੁਪਹਿਰ ਨੂੰ ਵਾਪਰਦੀ ਹੈ, ਅਹ ਜੋ ਕਿਸਾਨ ਸਰਬਜੀਤ ਸਿੰਘ ਅਹ ਟੱਕੜ, ਜੋ ਕਿ ਉਹਨਾਂ ਦਾ ਆਲੂਆਂ ਦੀਆਂ ਬੋਰੀਆਂ ਭਰਨ ਦੇ ਵਿੱਚ ਉਸਦਾ ਦਾਦਾ ਅਹ ਜੋ ਕਿ ਕੰਮ ਕਰ ਰਿਹਾ ਸੀ, ਔਰ ਉਸ ਦੌਰਾਨ ਬੱਚਾ ਵੈ ਜੋ ਕਿ ਨਾਲ ਦੇ ਖੇਤ ਦੇ ਵਿੱਚ ਵੜ ਗਿਆ ਤੇ ਕੁੱਤਿਆਂ ਦੇ ਝੁੰਡ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਕੁੱਤਿਆਂ ਦੇ ਦੁਆਰਾ ਬੱਚੇ ਨੂੰ ਘਸੀਟਿਆ ਗਿਆ, ਘਸੀਟ ਕੇ ਲੈ ਗਏ ਕੁੱਤੇ ਬੱਚੇ ਨੂੰ। ਔਰ ਉਸ ਤੋਂ ਬਾਅਦ ਕੁੱਤਿਆਂ ਦਾ ਜਦ ਇਹ ਆਤੰਕ ਨਜ਼ਦੀਕੀ ਲੋਕਾਂ ਨੇ ਦੇਖਿਆ ਤਾਂ ਲੋਕ ਬੱਚੇ ਨੂੰ ਬਚਾਉਣ ਦੇ ਲਈ ਭੱਜੇ, ਪਰ ਅਹ, ਜੋ ਇਹ ਪੂਰਾ ਬਚਾਵ ਜੋ ਕਿ ਨਹੀਂ ਕਰ ਪਾਏ ਕਿਉਂਕਿ ਕੁੱਤਿਆਂ ਦੀ ਸੰਖਿਆ ਜ਼ਿਆਦਾ ਸੀ, ਖੁੰਖਾਰ ਕੁੱਤੇ ਸੀ। ਪੰਜ ਤੋਂ ਛੇ ਕੁੱਤੇ ਜੋ ਕਿ ਤਾਂ ਇੰਨੇ ਜ਼ਿਆਦਾ ਖਤਰਨਾਕ ਸੀ ਕਿ ਬਚਾਉਣ ਗਏ ਲੋਕਾਂ ਨੂੰ ਵੀ ਜ਼ਖਮੀ ਕੀਤਾ ਗਿਆ। ਬਾਰ-ਬਾਰ ਕੁੱਤਿਆਂ ਤੋਂ ਬਚਾਇਆ ਨਹੀਂ ਜਾ ਸਕਿਆ ਮਾਸੂਮ ਨੂੰ। ਗਰਦਨ, ਸਰੀਰ, ਕੰਨ ਦੇ ਕਈ ਹਿੱਸੇ ਜੋ ਕਿ ਕੁੱਤੇ ਬੱਚੇ ਦੇ ਚਬਾ ਗਏ। ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਦੇ ਵਿੱਚ ਪਿੰਡ ਮੋਹੀ ਰੁੜਕਾ ਰੋਡ ਤੇ ਸਥਿਤ ਸ਼ਮਸ਼ਾਨ ਘਾਟ ਦੇ ਵਿੱਚ ਬੱਚੇ ਨੂੰ ਦਫਨਾਇਆ ਗਿਆ ਸੀ। ਸੋ ਇੱਕ ਵੱਡੀ ਘਟਨਾ, ਦੁਖਦਾਈ ਘਟਨਾ ਵੈ, ਕਿਉਂਕਿ ਬਾਰ-ਬਾਰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਕੁੱਤਿਆਂ ਦਾ ਆਤੰਕ ਲਗਾਤਾਰ ਅ, ਜੋ ਕਿ ਦੇਖਣ ਨੂੰ ਮਿਲ ਰਿਹਾ ਵੈ। ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਬਾਰ-ਬਾਰ ਜੋ ਇਹ ਕੁੱਤੇ ਨੇ ਛੋਟੇ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਔਰ ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਵੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ। ਇਸ ਦੇ ਬਾਵਜੂਦ ਰੋਜ਼ ਇੱਕ ਨਵੀਂ ਘਟਨਾ ਆ ਜਾਂਦੀ ਹੈ ਕਿਉਂਕਿ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧਦੀ ਚੱਲ ਜਾਂਦੀ ਹੈ ਔਰ ਘਟਨਾ ਇੱਥੇ ਵ- ਜਦੋਂ ਖਰਾਬ ਹੋ ਜਾਂਦੀ ਹੈ, ਜਦ ਇਹਨਾਂ ਦੇ ਮੂੰਹ ਨੂੰ ਇੱਕ ਵਾਰ ਖੂਨ ਲੱਗ ਜਾਂਦਾ ਵੈ ਤਾਂ ਬਾਰ-ਬਾਰ ਇਹ ਅਜਿਹਾ ਕਰਦੇ ਨੇ। ਸੋ ਇਹੀ ਘਟਨਾ ਜੋ ਕਿ ਅ, ਲੁਧਿਆਣੇ ਦੇ ਇੱਕ ਨਜ਼ਦੀਕੀ ਪਿੰਡ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਬੱਚਾ ਜੋ ਕਿ ਅ, ਸ਼ਿਕਾਰ ਹੋ ਗਿਆ ਕੁੱਤਿਆਂ ਦਾ। ਅਵਾਰਾ ਕੁੱਤਿਆਂ ਨੇ ਇੱਕ ਬੱਚੇ ਨੂੰ ਨੋਚ-ਨੋਚ ਕੇ ਖਾ ਲਿਆ ਤੇ ਉਸ ਦੀ ਮੌਤ ਹੋ ਗਈ ਹੈ। ਸੋ ਬਿਲਕੁਲ ਕੁਸ਼ਾਵਰ ਪਿੰਡ ਦਾ ਵਸਨੀਕ ਸੀ ਅ, ਜੋ ਇਹ ਅ, ਬਿਹਾਰ ਦੇ ਵਿੱਚ ਔਰ ਇੱਥੇ ਆਇਆ ਸੀ ਲੁਧਿਆਣੇ ਦੇ ਨਜ਼ਦੀਕ ਮੁੱਲਾਪੁਰ ਦੇ ਨਜ਼ਦੀਕ ਇੱਕ ਪਿੰਡ ਦੇ ਮੋਹੀ ਪਿੰਡ ਦੇ ਵਿੱਚ, ਔਰ ਇੱਥੇ ਆ ਕੇ ਜਦ ਉਸਨੇ ਆਪਣੇ ਦਾਦਾ ਦਾਦੀ ਨੂੰ ਮਿਲਣ ਦੀ ਜਿੱਦ ਕੀਤੀ ਸੀ ਤਾਂ ਲੈ ਕੇ ਆਏ ਸੀ ਰਿਸ਼ਤੇਦਾਰ ਉਸ ਨੂੰ ਇੱਥੇ, ਔਰ ਜੋ ਇਹ ਮੰਦਭਾਗੀ ਘਟਨਾ ਲੁਧਿਆਣੇ ਦੇ ਨਜ਼ਦੀਕ ਮੋਹੀ ਪਿੰਡ ਦੇ ਵਿੱਚ ਵਾਪਰਦੀ ਵੈ। ਸੋ ਆਲੂਆਂ ਦੇ ਖੇਤ ਦੇ ਵਿੱਚ ਉਸਦਾ ਦਾਦਾ ਮਜ਼ਦੂਰੀ ਕਰਦਾ ਸੀ। ਮਜ਼ਦੂਰੀ ਕਰਦਿਆਂ ਦੌਰਾਨ ਇਹ ਘਟਨਾ ਵਾਪਰੀ ਵੈ। ਸੰਜੀਵ ਨਾਮ ਦਾ ਇਹ ਬੱਚਾ ਵੈ ਜੋ ਕਿ ਗਲਤ ਟਾਈਮ ਤੇ ਗਲਤ ਜਗ੍ਹਾ ਤੇ ਪਹੁੰਚ ਗਿਆ, ਅ, ਜੋ ਖੇਤਾਂ ਦੇ ਵਿੱਚ ਵੜ ਗਿਆ ਔਰ ਖੇਤਾਂ ਦੇ ਵਿੱਚ ਕੁੱਤਿਆਂ ਨੇ ਉਸ ਨੂੰ ਘੇਰਾ ਪਾ ਲਿਆ, ਘਸੀਟਦੇ ਹੋਏ ਉਸ ਨੂੰ ਲੈ ਗਏ। ਖੁੰਖਾਰ ਕੁੱਤਿਆਂ ਤੋਂ ਬਚਾਉਣ ਦੇ ਲਈ ਵਿਅਕਤੀ ਸਾਹਮਣੇ ਆਏ ਨੇ। ਚਸ਼ਮਦੀਦ ਮਜ਼ਦੂਰ ਜੋ ਉੱਥੇ ਕੰਮ ਕਰ ਰਹੇ ਸੀ, ਕਾਸ਼ੀ ਨਾਮ ਦਾ ਮਜ਼ਦੂਰ, ਜਿਸ ਨੇ ਸੰਜੀਵ ਨੂੰ ਕੁੱਤਿਆਂ ਤੋਂ ਜਬੜਿਆਂ ਚੋਂ ਕੱਢਣ ਲਈ, ਉਸ ਨੂੰ ਬਚਾਉਣ ਦੇ ਲਈ ਉਸ ਨੂੰ ਅ, ਜਦ ਕੁੱਤਿਆਂ ਵੱਲ ਭੱਜਿਆ ਤਾਂ ਕੁੱਤਿਆਂ ਨੇ ਉਸ ਦੇ ਉੱਤੇ ਵੀ ਹਮਲਾ ਕਰ ਦਿੱਤਾ ਔਰ ਪੰਜ ਤੋਂ ਛੇ ਕੁੱਤਿਆਂ ਨੇ ਜੋ ਕਿ ਸੰਜੀਵ ਨੂੰ ਵੱਖ-ਵੱਖ ਥਾਵਾਂ ਤੋਂ ਨੋਚਿਆ, ਉਸ ਨੂੰ ਖਾਧਾ ਔਰ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ। ਸੋ ਇਸ ਦੌਰਾਨ ਜੋ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਵੀ ਸਖਤ ਕਦਮ ਚੁੱਕੇ ਜਾਂਦੇ ਨੇ। ਅਕਸਰ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਦਿਖਾਈ ਦਿੰਦਾ ਵੈ ਅ, ਜੋ ਇਹਨਾਂ ਦੀ ਜੋ ਗਿਣਤੀ ਨਾ ਜ਼ਿਆਦਾ ਵੱਧ ਸਕੇ, ਯਾਨੀ ਕਿ ਅਵਾਰਾ ਕੁੱਤਿਆਂ ਦੀ ਜਨਸੰਖਿਆ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਪ੍ਰਸ਼ਾਸਨ ਪੂਰਾ ਯੋਗਦਾਨ ਨਿਭਾਉਂਦਾ ਵੈ, ਪਰ ਅ, ਜੋ ਇੱਕ ਜਾਨਵਰ ਨੂੰ ਇੱਕ ਜਾਨਵਰ ਵਜੋਂ ਹੀ ਦੇਖਿਆ ਜਾਣਾ ਚਾਹੀਦਾ ਵੈ, ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਵੈ। ਅਕਸਰ ਉਹਨਾਂ ਦੀ ਜਨਸੰਖਿਆ ਨੂੰ ਰੋਕਣ ਦੇ ਲਈ ਵੀ ਪ੍ਰਸ਼ਾਸਨ ਦੇ ਵੱਲੋਂ ਅ, ਜੋ ਅ, ਇਹਨਾਂ ਦਾ ਆਪਰੇਸ਼ਨਸ ਕੀਤੇ ਜਾਂਦੇ ਨੇ, ਅਜਿਹੀਆਂ ਘਟਨਾਵਾਂ ਹੁੰਦੀਆਂ ਨੇ। ਉਸ ਦੇ ਬਾਅਦ ਅ, ਜੋ ਕੁਝ ਕੁੱਤਿਆਂ ਦੀਆਂ ਅ, ਜੋ ਉਹਨਾਂ ਨੂੰ ਲਿਜਾਇਆ ਜਾਂਦਾ ਵੈ, ਸ਼ੈਲਟਰ ਦੇ ਵਿੱਚ ਰੱਖ ਲਿੱਤਾ ਜਾਂਦਾ ਵੈ। ਪਰ ਇਹ ਘਟਨਾਵਾਂ ਵੱਧਦੀਆਂ ਉਸ ਵੇਲੇ ਹੈ ਜਦ ਇਹ ਅ, ਜਦ ਸ਼ਿਕਾਰ ਕਰਦੇ ਨੇ, ਜਦ ਇਹ ਬਾਰ-ਬਾਰ ਮਾਂਸ ਖਾਂਦੇ ਨੇ ਔਰ ਅ, ਜਦੋਂ ਇਹਨਾਂ ਦੀ ਭੁੱਖ ਮੂੰਹ ਖੂਨ ਲੱਗਦਾ ਵਾ, ਫਿਰ ਇਹ ਘਟਨਾਵਾਂ ਹੋਰ ਵੱਧ ਜਾਂਦੀਆਂ ਵੈ ਔਰ ਬੱਚੇ ਅਕਸਰ ਇਹਨਾਂ ਦਾ ਸ਼ਿਕਾਰ ਬਣ ਜਾਂਦੇ ਨੇ, ਕਿਉਂਕਿ ਛੋਟੇ ਬੱਚੇ ਆਸਾਨੀ ਦੇ ਨਾਲ ਇਹ ਬੱਚਿਆਂ ਨੂੰ ਫੜ ਲੈਂਦੇ ਨੇ। ਔਰ ਇਹਨਾਂ ਤੋਂ ਬਚਣ ਦੇ ਲਈ ਜੇਕਰ ਗੱਲ ਕਰੀਏ ਤਾਂ ਖੁਦ ਦੀ ਸਾਵਧਾਨੀ ਪਹਿਲੇ ਨੰਬਰ ਤੇ ਆਉਂਦੀ ਹੈ। ਖੁਦ ਨੂੰ ਸਾਵਧਾਨ ਰੱਖੋ, ਖੁਦ ਨੂੰ ਬਚਾ ਕੇ ਰੱਖੋ, ਖੁਦ ਇਸ ਚੀਜ਼ ਤੋਂ ਦੂਰ ਰਹੋ। ਆਪਣੇ ਆਪ ਨੂੰ ਜੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਖੁਦ ਸੁਰੱਖਿਅਤ ਰੱਖੋ, ਕਿਉਂਕਿ ਇਹ ਤੁਹਾਡੀ ਪਹਿਲੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਤੁਸੀਂ ਆਪਣਾ ਧਿਆਨ ਆਪ ਰੱਖਣਾ ਵੈ। ਨਾ ਅਜਿਹਾ ਅ, ਜੋ ਕਿ ਘਟਨਾ ਵਾਪਰਦੀ ਹੈ ਜਿੱਥੇ, ਉਸ ਜਗ੍ਹਾ ਦੇ ਵਿੱਚ ਬੱਚਿਆਂ ਨੂੰ ਇਕੱਲੇ ਨਾ ਛੱਡੋ ਔਰ ਅਜਿਹੀਆਂ ਚੀਜ਼ਾਂ ਤੋਂ ਬਚ ਕੇ ਰਹਿਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਬਚਾ ਸਕੋ, ਕਿਉਂਕਿ ਅਕਸਰ ਲੋਕ ਅਣਗਹਿਲੀ ਕਰ ਜਾਂਦੇ ਨੇ, ਬੱਚੇ ਇਕੱਲੇ ਘੁੰਮਦੇ ਅਕਸਰ ਬਾਹਰ ਚਲੇ ਜਾਂਦੇ ਨੇ ਔਰ ਅਜਿਹੀ ਵਾਰਦਾਤ ਹੋ ਜਾਂਦੀ ਵੈ, ਅਜਿਹੀ ਬੁਰੀ ਘਟਨਾ ਵਾਪਰ ਜਾਂਦੀ ਵੈ। ਇਸ ਕਰਕੇ ਖਿਆਲ ਰੱਖਣਾ ਜ਼ਰੂਰੀ ਹੈ, ਇਹਨਾਂ ਚੀਜ਼ਾਂ ਨੂੰ ਸਮਝਣਾ ਜ਼ਰੂਰੀ ਹੈ, ਕਿਉਂਕਿ ਅ, ਜੋ ਇੱਕ ਗੱਲ ਇੱਥੇ ਵੀ ਆ ਜਾਂਦੀ ਹੈ ਕਿ ਜੋ ਅਵਾਰਾ ਕੁੱਤੇ ਨੇ, ਅਵਾਰਾ ਪਸ਼ੂ ਨੇ, ਉਹਨਾਂ ਦਾ ਘਰ ਵੀ ਇਹੀ ਵੈ। ਸੋ ਖੁਦ ਨੂੰ ਬਚਾਉਣਾ ਵੀ ਇੱਥੇ ਲਾਜ਼ਮੀ ਹੋ ਜਾਂਦਾ ਵੈ। ਪ੍ਰਸ਼ਾਸਨ ਵੱਲੋਂ ਵੀ ਅਕਸਰ ਕਾਰਵਾਈ ਹੁੰਦੀ ਵੈ, ਅਲੱਗ-ਅਲੱਗ ਤਰ੍ਹਾਂ ਤਰੀਕੇ ਦੇ ਨਾਲ ਉਹਨਾਂ ਦੀ ਜਨਸੰਖਿਆ ਨੂੰ ਰੋਕਣ ਦੇ ਲਈ ਚਾਹੇ ਕਾਰਵਾਈ ਹੋਵੇ, ਚਾਹੇ ਉਹਨਾਂ ਨੂੰ ਜਾਂ ਫਿਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾ ਕੇ ਸ਼ੈਲਟਰ ਦੇ ਵਿੱਚ ਰੱਖਿਆ ਜਾਵੇ। ਹਰ ਇੱਕ ਤਰ੍ਹਾਂ ਦੀ ਸੰਭਵ ਕਾਰਵਾਈ ਪੁਲਿਸ ਪ੍ਰਸ਼ਾਸਨ, ਅ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਅਕਸਰ ਕੀਤੀਆਂ ਜਾਂਦੀਆਂ ਨੇ, ਪਰ ਇਸ ਦੇ ਵਿੱਚ ਬਾਰ-ਬਾਰ ਪਹਿਲੀ ਜ਼ਿੰਮੇਵਾਰੀ ਅਕਸਰ ਉਹਨਾਂ ਦੀ ਹੁੰਦੀ ਹੈ ਜੋ ਬੱਚਿਆਂ ਨੂੰ ਖੁਦ ਇਕੱਲੇ ਛੱਡ ਦਿੰਦੇ ਨੇ ਬਾਹਰ ਜਾਣ ਦੇ ਲਈ ਜਾਂ ਫਿਰ ਸਹੀ ਨਿਗਰਾਨੀ ਨਹੀਂ ਰੱਖਦੇ। ਸੋ ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।